ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਦਸ ਹੀਫਰ ਵਹਿੜਾਂ ਸੇਲ ਲਈ ਲੈ ਕੇ ਆਏ ਆਂਗੇ। ਦਸੇ ਦੀਆਂ ਦਸੇ ਬਾਈ ਹੁੰਦੀਆਂ ਟੌਪ ਦੀਆਂ ਬਾਈ ਆਪਣੇ ਕੋਲੇ ਆਏ ਆਂਗੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ।
ਹਾਂ, ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਬਾਈ, ਸਤਿ ਸ੍ਰੀ ਅਕਾਲ। ਹੋਰ ਠੀਕ ਹੋ ਅਮਨੇ?
ਹਾਂ, ਵਧੀਆ ਵਧੀਆ ਵੀਰੇ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਵਧੀਆ, ਪੂਰਾ ਵਧੀਆ ਕੰਮ ਚੱਲਦਾ, ਪ੍ਰਮਾਤਮਾ ਦੀ ਕਿਰਪਾ ਨਾਲ ਯਾਰ। ਜਾਇਜ਼ ਰੇਟ ਹੋਊ ਯਾਰ, ਮਾ ਗਾਹਕ ਵੀ ਜਾਇਜ਼ ਹੀ ਹੋਊ, ਵਧੀਆ।
ਅਮਨੇ ਜੇ ਹੁਣ ਗੱਲ ਕਰੀਏ ਵੀ ਰੇਟਾਂ ਦੀ, ਕਿਵੇਂ ਦੇ ਰਹਿਣਗੇ ਬਾਈ?
ਰੇਟ ਬਸ ਮੰਨ ਕੇ ਚੱਲੋ ਯਾਰ ਪੰਤਾਲੀ ਸੌ ਤੋਂ ਸਟਾਰਟ ਆ ਤੇ ਦਸ ਗਿਆਰਾਂ ਬਸ ਬਾਰਾਂ ਹਜ਼ਾਰ ਤਾਈਂ ਐਂਡ ਐਂਡ ਪੁਰਾਣਾ ਰੇਟ।
ਐਂਡ ਰੇਟ। ਠੀਕ ਹੈ ਨਾ,
ਤੇ ਇੱਕ ਵੱਛੀ ਦਾ ਆਪਾਂ ਆਪਦੇ ਹੱਥੀਂ ਟੀਕਾ ਭਰਾਤਾ ਬਈ।
ਠੀਕ ਹੈ ਬਾਈ,
ਠੀਕ ਆ। ਹਾਂ, ਬਾਕੀ ਮੁੱਲ ਵੀ ਉਹੋ ਜਿਹਾ ਹੀ ਰਹਿਣਾ, ਇੱਕ ਵੱਛੀ ਨੇ ਪੂਰੇ ਕਰ ਦੇਣੇ, ਗੱਭਣ ਹੋ ਗਈ।
ਠੀਕ ਹੈ ਬਾਈ।
ਇਹ ਦੇਖ ਲਓ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ,
ਨਾਮ ਆ ਮਨਦੀਪ ਜੀ, ਪਿੰਡ ਮੀਨੀਆ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਨੂੰ ਨਿਹਾਲ ਸਿੰਘ ਜੀ। ਨੇੜੇ ਤੇ ਪਿੰਡ ਹੈਗੇ ਆ ਇਹ ਹਿੰਮਤਪੁਰਾ, ਬੱਧਨੀ ਕਲਾ, ਨਿਹਾਲ ਸਿੰਘ ਵਾਲਾ, ਇਧਰੋਂ ਰੈਕੋਰਡ ਲੱਖਾ ਜੀ।
ਕੰਟੈਕਟ ਨੰਬਰ ਬੋਲ ਦਿਓ ਆਪਣਾ।
ਕਨੈਕਟ ਨੰਬਰ ਇਕਿਆਸੀ ਨੌ ਅਠਾਸੀ ਉਨਤਾਲੀ ਛੇ ਸੌ ਦੋ ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਿਓ।
ਹਾਂਜੀ ਹਾਂਜੀ
ਆਪਣੇ ਮੈਂ ਹੁਣ ਜੇ ਗੱਲ ਕਰਾਂ, ਆਹ ਛੋਟੇ ਬੱਚੇ ਤੋਂ ਸ਼ੁਰੂ ਕਰੀਏ।
ਹਾਂਜੀ ਹਾਂਜੀ।
ਕਿੰਨੀ ਉਮਰ ਦਾ ਬੱਚਾ ਆ ਗਿਆ ਬਾਈ ਇਹ?
ਇਹ ਉਮਰ ਹੋਊਗੀ ਵੀਰੇ ਤਿੰਨ ਸਾਢੇ ਤਿੰਨ ਮਹੀਨੇ ਦਾ ਬੱਚਾ ਵੀਰੇ।
ਤੇ ਬੱਚੇ ਦੀ ਕੁਆਲਿਟੀ, ਫੇਸ ਵਗੈਰਾ ਚੈੱਕ ਕਰਵਾ।
ਕੁਆਲਿਟੀ ਕੁਆਲਿਟੀ ਬਹੁਤ ਚੰਗੀ ਹੈ ਵੀਰੇ ਬੱਚੀ।
ਹੂੰ ਆਪਣੇ ਪਹਿਲੀ ਗੱਲ ਇਹ ਥਣਾਂ ਤੋਂ ਚਾਰ ਥਣ ਮਿਲਣਗੇ।
ਹਾਂਜੀ, ਚਾਰ ਥਣ ਹੋਣਗੇ ਬਾਈ।
ਹੂੰ
ਕੋਈ ਬੱਚਾ ਹੋਊਗਾ, ਖੀਰੇ ਬੱਚੇ ਹੋਣਗੇ।
ਠੀਕ ਹੈ।
ਇੱਕ ਬੱਚੀ ਦੋਂਦੀ ਆ, ਉਹ ਕਹਿ ਕੇ ਦੇ ਲਓ ਲਓ
ਲੈ ਫੇਸ ਦਿਖਾਉਣ ਦੇ ਮੈਨੂੰ ਇਹਦਾ ਮਾੜਾ ਜਿਹਾ ਕਰਾਈ ਇੱਧਰ ਨੂੰ ਬੱਚੇ ਦਾ ਬਾਈ। ਲੈ ਦੇਖੋ ਨਖਰਾ ਬੋਲਦਾ ਹਨਾ, ਸਹੀ ਗੱਲ ਆ, ਬੜਾ ਕਮਾਲ ਆ।
ਹਾਂ, ਬੱਚੀ ਦੇਖ ਲਓ ਲੈ। ਪਹਿਲੇ ਨੰਬਰ ਤੇ ਬੱਚੀ ਆਪਾਂ ਦੇਣੀ ਹੈ। ਹਾਂ ਲੈ।
ਹੂੰ ਤੋਰਾ ਤਾਰਾ ਚੈੱਕ ਕਰਵਾਉਣਾ। ਅਮਨੇ ਕੀ ਮੁੱਲ ਰਹੂ ਇਹ ਬੱਚੇ ਦਾ ਨਿੱਕੇ ਜਿਹੇ ਦਾ?
ਮੁੱਲ ਦਾ ਕਿੰਨਾ ਕਰਾ ਲਈਏ ਵੀਰੇ ਆਪਾਂ?
ਹੂੰ ਹੂੰ
ਛੋਟਾ ਜਿਹਾ ਮੁੱਲ ਵੀਰੇ। ਮੁੱਲ ਇਹ ਆਪਾਂ ਅੜਤਾਲੀ ਸੌ ਦੀ ਬੱਚੀ ਦੇ ਦੇਣੀ ਹੈ।
ਟੋਟਲੀ ਚੱਕੋ ਬਾਈ।
ਹਾਂਜੀ, ਨਾ ਆਪਾਂ ਛੇ ਕਰਨਾ ਨਾ ਪੈਂਹਠ ਸੌ ਕਰਨਾ ਬਈ।
ਨਾ ਬਾਈ ਕਹਿੰਦਾ ਛੇ ਕਰਨਾ ਤੇ ਨਾ ਕਰਨਾ ਪੈਂਹਠ ਸੌ, ਚਾਰ ਥਣ ਪੂਰੀ ਵਿੱਥੀ ਦੇ ਥਣ।
ਹਾਂਜੀ, ਅੜਤਾਲੀ ਸੌ ਦੀ ਬੱਚੀ ਦੇਣੀ ਹੈ।
ਠੀਕ ਆ।
ਹਾਂਜੀ।
ਤੇ ਐਂ ਦੋ ਨੰਬਰ ਤੇ ਬੱਚਾ ਹਨਾ ਨਗੀਨਾ ਹੀ।
ਹਾਂ, ਆਹ ਨਗੀਨਾ ਬੱਚਾ ਵੀਰੇ, ਤਿੰਨ ਕੁ ਮਹੀਨੇ ਦਾ ਬੱਚਾ ਬਾਈ, ਓਰੀਜਨਲ।
ਹੂੰ ਤਿੰਨ ਮਹੀਨਿਆਂ ਦਾ। ਲੈ ਥਣ ਦੇਖੋ, ਕਿਆ ਬਾਤ, ਬਾਹਲੇ ਚੰਗੇ ਥਣ ਲੱਗੇ ਹੋਏ ਆ ਕਰਮ ਵਾਲੀ ਨੂੰ।
ਲਓ ਥਣ ਦਿਖਾ ਦੇ, ਚਾਰ ਹੀ ਥਣ ਹੋਣਗੇ।
ਤੇ ਫੇਸ ਬਿਊਟੀ ਵਗੈਰਾ ਨਾ ਆਪਾਂ ਨੇੜੇ ਚੈੱਕ ਕਰਵਾਵਾਂਗੇ ਤੁਹਾਨੂੰ।
ਹਾਂਜੀ,
ਮੈਂ ਕਹਿਣਾ ਨਾ ਬਾਹਲੇ ਸੋਹਣੇ ਬੱਚੇ ਆ ਗਏ ਯਾਰ, ਨਿੱਕੇ ਨਿੱਕੇ ਬੱਚੇ ਆ।
ਸਾਰੇ ਹੀ ਬੱਚੇ ਯਾਰ ਚੰਗੇ ਆ ਬਾਈ, ਐ ਐ ਨਹੀਂ ਹੋਊਗਾ। ਬਾਕੀ ਰੇਟ ਵੀ ਮੁੱਲ ਵੀ ਜਾਇਜ਼ ਹੀ ਹੋਊਗਾ।
ਹੂੰ ਹੂੰ
ਬਸ ਦੀਵਾਲੀ ਆਫਰ ਵਾਲਾ ਕੰਮ ਹੀ ਆ ਬਾਈ ਅੱਜ।
ਠੀਕ ਆ। ਲੈ ਚੈੱਕ ਫੇਸ, ਕਿਆ ਬਾਤ ਹੈ ਯਾਰ, ਸ਼ੌਂਕ ਨਾਲ ਪਾਲਣ ਵਾਲੇ ਬੱਚੇ ਆ ਹਨਾ।
ਹਾਂ ਲਓ ਲਓ, ਤੇ ਕਿੰਨਾ ਚੰਗਾ ਬੱਚਾ। ਸੌ ਗਣਾ ਪਰ ਇਹੋ ਜਿਹਾ ਪਿੰਜਰੇ ਛੱਡਿਆ ਹੋਵੇ ਯਾਰ, ਪੰਦਰਾਂ ਹਜ਼ਾਰ ਤੋਂ ਘੱਟ ਨਹੀਂ ਦਿੰਦਾ ਬੱਚਾ, ਤੈਨੂੰ ਸਹੀ ਦੱਸਾਂ।
ਹੂੰ ਸਹੀ ਗੱਲ ਆ ਬਾਈ, ਬੜਾ ਕੁਆਲਿਟੀ ਵਾ।
ਕਿਸੇ ਊਂ ਜਾ ਬੜਾ ਫਾਰਮ ਚ ਅਗਲਾ ਕਹਿੰਦਾ ਨਾ, ਸਿੱਧੀ ਗੱਲ ਆ, ਉਹਨੇ ਕੁ ਤਾਂ ਦੁੱਧ ਪੀ ਜਾਂਦੇ, ਉਹਨੇ ਕੁ ਪਰ ਰੇਟ ਹੋਊਗਾ, ਆਏ ਨਹੀਂ ਹੋਊਗਾ ਰੇਟ।
ਹੂੰ ਸਹੀ ਗੱਲ ਆ, ਹਜੇ ਤਾਂ ਲੂਈ ਵੀ ਝਾੜਨੀ ਆ ਬੱਚੇ ਨੇ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ।
ਸਹੀ ਗੱਲ ਆ ਬਾਈ। ਆਪਣੇ ਤੇ ਆਪਣੇ ਅੱਗੇ ਇਹਦਾ ਮੁੱਲ ਦੱਸ ਪਹਿਲਾਂ ਤਾਂ।
ਹਾਂਜੀ। ਇਹਦਾ ਮੁੱਲ ਕਿੰਨਾ ਕਰਾ ਲਈਏ? ਪੈਂਹਠ ਸੌ ਦਾ ਬੱਚਾ ਦੇ ਦੇਣਾ ਆਪਾਂ।
ਪੈਂਹਠ ਸੌ ਦਾ।
ਹਾਂਜੀ ਹਾਂਜੀ ਹਾਂਜੀ,
ਚੱਕੋ ਬਾਈ, ਮੁੱਲ ਕਿੰਨਾ ਮਰਜ਼ੀ ਕਰਾ ਲਿਓ ਬਾਈ, ਕਹਿੰਦਾ ਪੈਂਹਠ ਸੌ ਦੇ ਬੱਚਾ ਆਪਾਂ ਇਹ ਦੇ ਦੇਣਾ।
ਇਹ ਦੇ ਦੇਣਾ।
ਤੇ ਤਿੰਨ
ਦੋਨਾਂ ਜੋੜ ਜੋੜਾ ਦੋਨਾਂ ਲੈ ਲਾ ਦਸ ਹਜ਼ਾਰ ਦਾ ਬੱਚਿਆਂ ਦਾ।
ਦਸ ਹਜ਼ਾਰ ਦਾ।
ਹਾਂਜੀ ਬਾਈ।
ਚੱਕੋ ਬਾਈ।
ਹਾਂਜੀ,
ਤੇ ਆਪਣੇ ਤਿੰਨ ਨੰਬਰ ਬੱਚੇ ਬਾਰੇ ਦੱਸ ਬਾਈ, ਪਹਿਲਾਂ ਤਾਂ ਪ੍ਰਿੰਟ ਬੜਾ ਚੰਗਾ ਬੱਚੇ ਦਾ।
ਬੱਚਾ ਵੀਰੇ ਬਹੁਤ ਚੰਗਾ ਇਹ, ਜਿਹੜੇ ਘਰੋਂ ਆਇਆ ਆਪਾਂ ਨੂੰ ਤੀਹ ਪਲੱਸ ਕਹਿ ਕੇ ਦਿੱਤਾ, ਆਪਾਂ ਤੀਹ ਦਿੱਤਾ, ਬਾਕੀ ਸੇਵਾ ਦੇ ਸਿਰ ਤੇ।
ਲੈ ਦੇਖੋ। ਹੂੰ,
ਬੱਚਾ ਇੰਨਾ ਚੰਗਾ, ਜਾਤ ਕੁਆਲਿਟੀ ਦੀ, ਤੋਕੜ ਗੱਭਣ ਦੀ ਬੱਚੀ ਆ ਇਹ, ਕਹਿਣ ਵਾਲੀ ਗੱਲ ਨਹੀਂ ਹੋਊਗੀ।
ਮੈਂ ਕਹਿਣਾ ਬੋਦੀ ਵਾਲੀ ਕਮਾਲ ਆ ਯਾਰ। ਠੀਕ ਆ, ਰੋਕੀ ਮੜਾ ਆਪਾਂ ਦਿਖਾਈਏ ਪਿੱਛੇ ਤੋਂ ਚੜਾਈ ਚੜੂਈ ਵੀ ਬੱਚੇ ਦੀ।
ਲੈ ਲਓ ਲੈ ਲੈ, ਇਹਦਾ ਯਾਰ ਮੰਨ ਕੇ ਚੱਲ ਯਾਰ, ਮੈਂ ਤੈਨੂੰ ਸਿੱਧੀ ਗੱਲ ਆ, ਤਿੰਨ ਦੋ ਤਿੰਨ ਮਹੀਨੇ ਸਾਂਭ ਕੇ ਵੀ ਵੇਚਣੀ ਨਾ, ਤੀਹ ਪੈਂਤੀ ਹਜ਼ਾਰ ਦਾ ਨਾਗਾ, ਕੱਲਾ ਹੀ ਬੱਚਾ।
ਲੈ ਝੋਲੀ ਦੇਖੋ ਪਹਿਲਾਂ ਤਾਂ। ਹੂੰ, ਸਹੀ ਗੱਲ ਆ। ਆਪਣੇ ਯਾਰ ਪਹਿਲੀ ਗੱਲ ਤਾਂ ਇਹ ਦੇਖ ਯਾਰ, ਇੰਨੀ ਗੋਲ ਮਟੋਲ ਕਿਵੇਂ ਪਈ ਆ।
ਬੱਚੀ ਦੇ ਲੈ ਲੈ ਕੰਨ ਕੁੰਨ ਦੇਖ ਲੈ, ਲੈ ਗਰੋਥ ਦੇਖ ਲੈ, ਪੈਂਟ ਦੇਖ ਲੈ ਬੱਚੀ ਦਾ, ਲੈ
ਅਸਲ ਵਿੱਚ ਨਾ ਜੇ ਗੱਲ ਕਰੀਏ, ਕਿਸੇ ਨੇ ਸ਼ੌਂਕ ਨਾਲ ਪਾਲੀ ਵੀ ਆ ਵੱਛੀ ਦਾ, ਦੱਸਦਾ ਪਿੱਛੋਂ ਸਰੀਰ ਹਨਾ।
ਸ਼ੌਂਕ ਨਾ। ਹਾਂਜੀ ਹਾਂਜੀ ਹਾਂਜੀ, ਚਾਰ ਸਾਢੇ ਚਾਰ ਮਹੀਨੇ ਦਾ ਬੱਚਾ ਹਲੇ, ਸਿੱਧੀ ਜੀ ਗੱਲ ਦੱਸਾਂ।
ਹੂੰ, ਕਿਆ ਬਾਤ ਹੈ ਯਾਰ ਹਨਾ।
ਹਾਂਜੀ ਹਾਂਜੀ।
ਮੁੱਲ ਦੱਸ ਫਿਰ ਇਹਦਾ, ਕਿਤੇ ਮੁੱਲ ਤਾਂ ਨਹੀਂ ਬਾਹਲਾ?
ਹੂੰ ਮੁੱਲ ਇਹਦਾ ਨਾ, ਮੁੱਲ ਜਮਾਂ ਜਾਇਜ਼ ਹੀ ਹੋਊ ਯਾਰ।
ਕਿੰਨਾ?
ਇਹਦਾ ਮੁੱਲ ਜਮਾਂ ਜਾਇਜ਼ ਗਿਆਰਾਂ ਹਜ਼ਾਰ ਦੀ ਬੱਚੀ ਦੇ ਦੇਣੀ ਬਾਈ।
ਚੱਕੋ, ਗਿਆਰਾਂ ਹਜ਼ਾਰ ਰੁਪਏ ਦਾ ਬਾਈ ਕਹਿੰਦਾ ਬੱਚਾ ਦੇ ਦੇਣਾ।
ਕਿਉਂ ਕੱਲ ਮੈਂ ਵੀਡੀਓ ਦੇਖੀ ਆ, ਕੱਲ ਵੀਡੀਓ ਦੇਖੀ ਆ ਆਪਾਂ, ਹੋਰ ਵੀ ਲੋਕੀ ਪਾਉਂਦੇ ਆ ਐਡੀ ਬੱਚੀ ਚੌਵੀ ਹਜ਼ਾਰ ਰੁਪਏ ਮੁੱਲ ਮੰਗੇ, ਆਪਾਂ ਜਾਇਜ਼ ਪਾਉਣਾ।
ਹੂੰ, ਠੀਕ ਆ। ਬਾਕੀ ਯਾਰ ਫਿਟਨੈਸ ਦੇਖੋ ਸਰੀਰ ਦੀ ਬੱਚੇ ਦੀ, ਕਿਆ ਬਾਤ।
ਹਾਂ, ਉਹ ਚੋਂ ਮਾਣ ਤਾਣ ਕਰਾਂਗੇ।
ਤੇ ਚਾਰ ਨੰਬਰ ਆਪਣੇ
ਹਾਂਜੀ, ਚਾਰ ਨੰਬਰ ਬੱਚਾ ਜੀ ਆ ਗਿਆ।
ਕਿੰਨੀ ਉਮਰ ਦਾ ਹੈਗਾ? ਚਾਰ ਥਣ ਪੂਰੀ ਵਿੱਚ।
ਇਹ ਵੀ ਹੋਊਗਾ ਪੰਜਾਂ ਕੁ ਮਹੀਨੇ ਦਾ, ਚਾਰਾਂ ਮਹੀਨੇ ਦਾ ਮਹੀਨੇ ਦਾ ਬੱਚਾ ਬੱਚੇ।
ਹੂੰ,
ਬਾਕੀ ਯਾਰ ਆਪਣੀ ਆਦਤ ਆ ਬਈ, ਜਿੰਨੀ ਉਮਰ ਹੋਊਗੀ ਉਨੀ ਕਹਿਣਾ।
ਠੀਕ ਆ।
ਐਵੇਂ ਲੋਕਾਂ ਵਾਂਗੂ ਯਾਰ ਕਹਿ ਦੇਣਾ ਵੀ ਬਾਰਾਂ ਮਹੀਨੇ ਦਾ, ਤੇਰਾਂ ਦਾ ਨਾ, ਜ਼ੂਮ ਕਰਕੇ ਬਣਾ ਦੇਣੀ ਵੀਡੀਓ, ਉਹ ਸਵਾਦ ਨਹੀਂ ਆਉਂਦਾ।
ਹੂੰ,
ਸਿੱਧੀ ਜੀ ਗੱਲ ਆ, ਕਿਉਂ ਕੰਮ ਕਰਨਾ ਸਾਫ਼ ਕਰਨਾ, ਨਹੀਂ ਕਰਨਾ।
ਸਹੀ ਗੱਲ ਆ।
ਪੰਜਾਂ ਕੁ ਮਹੀਨੇ ਦਾ ਬੱਚਾ ਓਰੀਜਨਲ ਆ ਇਹ।
ਪੰਜਾਂ ਮਹੀਨਿਆਂ ਦਾ।
ਹਾਂ, ਜੇ ਹੋਰ ਕਿਸੇ ਕੋਲੇ ਹੋਵੇ ਬਈ ਬੰਦਾ ਬਾਰਾਂ ਤੇਰਾਂ ਮਹੀਨੇ ਦਾ ਦੱਸ ਕੇ ਦੇ ਦਿੰਦਾ, ਕੋਈ ਫਾਇਦਾ ਨਹੀਂ ਇਹ ਚੀਜ਼ ਦਾ।
ਬਾਕੀ ਯਾਰ ਖੜਨੀ ਖੁੜਨੀ ਦੇਖੋ ਬੜੀ, ਕਿਆ ਬਾਤ ਹੈ। ਲੈ ਫੇਸ ਬੂਸ ਨਾ ਇੱਕ ਨੰਬਰ ਆ ਗਿਆ ਬੱਚੇ ਦਾ, ਕੁਆਲਿਟੀ ਦੇ ਬੱਚੇ।
ਲਓ ਲੈ, ਪਲਿਆ ਸਮਿਆ ਬੱਚਾ।
ਸਹੀ ਗੱਲ ਆ, ਪਲਿਆ ਸਮਿਆ ਕਹਿ ਸਕਦੇ ਆ ਫੁੱਲ ਆ।
ਹਾਂਜੀ,
ਤੇ ਇਹਦਾ ਮੁੱਲ ਆਪਣੇ?
ਮੁੱਲ ਇਹਦਾ ਫਿਰ ਕਿੰਨਾ ਕਰਾ ਲਈਏ ਵੀਰੇ?
ਹੂੰ,
ਇਹ ਆਪਾਂ ਨੌ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਨੌ ਜੇ।
ਹਾਂਜੀ ਬਾਈ, ਜਮਾ ਜਾਇਜ਼ ਮੁੱਲ ਹੋਣਗੇ।
ਚੱਕੋ ਬਾਈ। ਬਾਈ ਮੁੱਲ ਤਾਂ ਬਾਈ ਦੇ ਬਸ ਐਂ ਜੇ ਹੁੰਦੇ ਹੈਗੇ ਆਪਣੇ ਦੇ ਵੀ ਲੈਣ ਦੇਣ ਜੇ ਹੁੰਦੇ ਹੈਗੇ, ਮੁੱਲ ਨਹੀਂ ਕਰਦਾ ਵਾਲੇ ਇਹ।
ਹਾਂਜੀ ਹਾਂਜੀ।
ਤੇ ਆਪਣੇ ਪੰਜ ਨੰਬਰ ਬੱਚਾ ਕਿੰਨੀ ਉਮਰ ਦਾ ਆ ਗਿਆ ਬਾਈ?
ਪੰਜ ਨੰਬਰ ਬੱਚਾ ਇਹ ਵੀ ਵੀਰੇ ਪੰਜਾਂ ਕੁ ਮਹੀਨੇ ਦਾ ਜਰਸੀ ਬਲੈਕ ਬੱਚਾ।
ਹੂੰ
ਇਹ ਵੀ ਆਏ ਇਹਦੇ ਨਾਲ ਲਿਆਂਦਾ ਵਾ ਬੱਚਾ।
ਹੂੰ,
ਇਹ ਵੀ ਆਪਾਂ ਨੂੰ ਪੱਚੀ ਤੋਂ ਤੀਹ ਪਲੱਸ ਦੱਸਿਆ ਯਾਰ, ਕਹਿਣ ਵਾਲੀ ਗੱਲ ਨਹੀਂ ਹੋਊ ਯਾਰ। ਬੱਚਾ ਦੇਖ ਲੈ, ਲੈ ਜਾਤ ਕੁਆਲਿਟੀ, ਫੇਸ ਕੁਆਲਿਟੀ ਕਿੰਨੀ ਸੋਹਣੀ ਹੈ।
ਕਿਆ ਬਾਤ। ਸਟਰੇਟ ਪੱਧਰ ਸਰੀਰ ਫਿੱਟ ਦਾ, ਫੇਸ ਬਿਊਟੀ, ਕੰਨ ਬੋਦੀ ਇੱਕ ਨੰਬਰ ਆ ਗਈ। ਮੁੱਲ ਇਹਦਾ ਦੱਸ ਦੇ ਫਿਰ, ਲੈਣ ਦੇਣੀ ਹੁਣ
ਹਾਂਜੀ, ਮੁੱਲ ਇਹ ਵੀ ਫਿਰ ਕਿੰਨਾ ਕਰਾ ਲਈਏ? ਇਹ ਵੀ ਨੌ ਹਜ਼ਾਰ ਦੀ ਬੱਚੀ ਦੇ ਦੇਣੀ ਆ।
ਟੋਟਲੀ।
ਹਾਂਜੀ, ਇਹ ਜੋੜਾ ਲੈਂਦਾ।
ਅਮਨਾ ਕਹਿੰਦਾ ਬਾਈ ਮੁੱਲ ਨਾ ਬਸ ਐ ਹੋਣਗੇ ਲੈਣ ਦੇਣ, ਦੀਵਾਲੀ ਦਾ ਕਹਿੰਦਾ ਮੈਂ ਆਫਰ ਹੀ ਲਾ ਦਿੰਦਾ ਹੁਣ।
ਹਾਂ ਹਾਂਜੀ, ਇਹ ਤਿੰਨੇ ਬੱਚੀਆਂ ਆਪਾਂ ਆ ਆਹ ਤਿੰਨੇ ਲਊਗਾ ਜਿਹੜਾ ਬੱਚੀਆਂ, ਤਿੰਨੇ ਬੱਚੀਆਂ ਆਪਾਂ ਛੱਬੀ ਹਜ਼ਾਰ ਦੀਆਂ ਦੇ ਦੇਣੀਆਂ ਬਾਈ।
ਹੂੰ ਹੂੰ, ਚੱਕੋ ਬਾਈ।
ਹਾਂ, ਇਹ ਨਹੀਂ ਹੈਗਾ ਜੋੜਾ ਤਿੰਨਾਂ ਦਾ ਛੱਬੀ ਹਜ਼ਾਰ ਰੁਪਈਆ।
ਸਹੀ ਗੱਲ। ਚੱਕੋ। ਤੇ ਸੇ ਨੰਬਰ ਬੱਚਾ ਤਾਂ ਮੈਂ ਕਹਿਣਾ ਪ੍ਰਿੰਟਡ ਹੀ ਆ ਗਿਆ ਹਨਾ ਸਾਰਾ।
ਹਾਂਜੀ, ਬਹੁਤ ਟੌਪ ਦਾ ਬੱਚਾ ਵੀ ਵੀਰੇ, ਦੇਖ ਲਓ ਲੈ।
ਹੂੰ, ਬਹੁਤ ਟੌਪ ਦਾ, ਚਾਰ ਨੰਬਰ ਥਣ, ਝੋਲੀ ਨੰਬਰ ਵਨ।
ਨਗੀਨਾ ਬਾਈ ਯਾਰ, ਇਹੋ ਜਿਹੀ ਬੱਚੀ ਫਾਰਮ 'ਚ ਲੈਣ ਜਾ ਵੜਾ ਯਾਰ, ਪੱਚੀ ਤੋਂ ਤੀਹ ਹਜ਼ਾਰ ਮੁੱਲ ਮੰਗਦਾ ਬਈ ਅਗਲਾ।
ਆਉਣਾ ਐ ਨੂੰ ਤੋਰ ਦੇ ਥੱਲੇ ਨੂੰ। ਹੂੰ, ਆ ਭਈਆ ਮੈਂ ਕਹਿਣਾ ਲਸਕਾ ਮਾਰਦੀ ਆ ਬੱਸੀ।
ਲੈ ਪੂਰੀ ਚਾਪੜ ਵਰਗੀ ਬੱਚੀ ਆ, ਲੈ ਲੈ ਦੇ ਲੈ ਲੈ।
ਸਹੀ ਗੱਲ ਆ, ਚਾਪੜਾ ਵਰਗੀ ਕਹਿ ਸਕਦੇ, ਕੁਆਲਿਟੀ ਦੇਖੋ ਬੱਚੇ ਦੀ।
ਬਸ ਆਪਾਂ ਤੋਂ ਇਹ ਆ ਬਈ, ਆਪਾਂ ਤੋਂ ਇਹਨਾਂ ਦੇ ਭਾਵੇਂ ਸਿੱਧੀ ਗੱਲ ਆ, ਸੀਮਨ ਦੇ ਰਿਕਾ- ਦੱਸਿਆ ਨਹੀਂ ਜਾਂਦਾ, ਆਪਾਂ ਤਾਂ ਨਾ ਦੱਸਣਾ ਬਾਈ, ਕੋਈ ਫਾਇਦਾ ਨਹੀਂ ਐ ਮੈਂ ਤੁੱਕੇ ਮਾਰੀ ਜਾਣੇ।
ਠੀਕ ਹੈ। ਚਾਰ ਥਣ, ਦੰਦੋਂ ਖੀਰਾ। ਬਈ ਮੈਂ ਕਹਿਣਾ ਆਪਣਾ ਫੇਸ ਹੀ ਬੜਾ ਪਿਆਰਾ ਬੱਚੇ ਦਾ ਯਾਰ ਨਾ।
ਹਾਂ ਬੇ ਫੇਸ ਬਹੁਤ ਪਿਆਰਾ ਤੇ ਥਣ ਝੋਲੀ ਦੇ ਲੈ ਕਿੰਨੀ ਸਾਫ ਆ ਬੱਚੀ ਦੀ।
ਤੇ ਮੁੱਲ ਦੱਸ ਫਿਰ ਇਹਦਾ।
ਮੁੱਲ ਇਹਦੇ ਕਿੰਨਾ ਕਰਾ ਲਈਏ ਵੀਰੇ? ਇਹ ਵੀ ਆਪਾਂ ਬਾਰਾਂ ਹਜ਼ਾਰ ਦੀ ਬੱਚੀ ਦੇ ਦੇਣੀ।
ਬਾਰਾਂ ਦੀ ਚੱਕੋ।
ਹਾਂਜੀ ਬਾਈ, ਹਾਂਜੀ
ਬਾਈ ਕਹਿੰਦਾ ਮੁੱਲ ਕਿੰਨਾ ਮਰਜ਼ੀ ਕਰਾਈ ਚੱਲਿਓ, ਪਰ ਬਾਰਾਂ ਹਜ਼ਾਰ ਰੁਪਏ ਦਾ ਬੱਚਾ ਤੁਹਾਨੂੰ ਅੱਜ ਆਪਾਂ ਇਹ ਦੇ ਦਿਆਂਗੇ।
ਬਾਰਾਂ ਦੀ ਬੱਚੀ। ਹਾਂਜੀ ਹਾਂਜੀ ਹਾਂਜੀ
ਛੇ ਬੱਚੇ ਦਿਖਾਤੇ ਆਪਾਂ, ਤੇ ਸੱਤਵਾਂ ਬੱਚਾ ਕਿੰਨੀ ਉਮਰ ਦਾ ਆ ਗਿਆ?
ਹਾਂਜੀ ਹਾਂਜੀ।
ਪਹਿਲਾਂ ਝੋਲੀ ਚੈੱਕ ਕਰਾਉਣ ਦੇ। ਲੈ ਝੋਲੀ ਚੈੱਕ ਕਰੋ, ਬੜੀ ਚੰਗੀ ਆ ਗਈ। ਆਪਣੇ ਮੈਂ ਕਹਿਣਾ
ਇਹ ਵੀ ਵੀਰੇ ਚਾਰ ਕੁ ਮਹੀਨੇ ਦਾ ਬੱਚਾ ਹੋਊ, ਇਹਦੇ ਮਾੜੇ ਸਿੰਗ ਦਗਾਉਣ ਵਾਲੇ ਆ, ਆਪਾਂ ਗਲਤ ਕੰਮ ਨਹੀਂ ਕਰਨਾ।
ਫੇਸ ਦੇਖੋ ਪਹਿਲਾਂ ਤਾਂ, ਸਿੰਗ ਦਿਖਾਉਣ। ਹੂੰ,
ਭਾਵੇਂ ਸੌ ਦੀ ਚੀਜ਼ ਲੈਣੀ, ਭਾਵੇਂ ਦਸ ਹਜ਼ਾਰ ਦੀ ਲੈਣੀ, ਗੱਲ ਕਰਨਾ ਸਵਾਦ ਵਾਲਾ।
ਸਹੀ ਗੱਲ ਆ। ਸਿੰਗ ਦਿਖਾਉਣ ਵਾਲੇ ਆ, ਬੱਚਾ ਕੁਆਲਿਟੀ ਵਾਲਾ, ਰੰਗ ਰੂਪ ਪ੍ਰਿੰਟ ਬਹੁਤ ਚੰਗਾ।
ਅੱਗੇ ਇੱਥੇ ਕਹਦੇ ਅਗਲਾ ਬੰਦਾ। ਲੈ ਦੇ ਲੋ ਲੈ, ਚਾਰ ਮਹੀਨੇ ਦਾ ਰੀਜਨਲ ਬੱਚਾ ਹੋਊਗਾ, ਆਪਾਂ ਲੋਕਾਂ ਨੂੰ ਨਾ ਜ਼ੂਮ ਕਰਕੇ ਪਾਉਣੀ ਹੈ ਵੀਡੀਓ, ਸਾਫ ਸੁਥਰੀ ਜੀ ਗੱਲ ਹੋਊਗੀ, ਸਿੱਧੀ ਜੀ ਗੱਲ ਆ।
ਹੂੰ, ਠੀਕ ਹੈ।
ਤਾਂ ਐਵੇਂ ਕਹਿ ਦਈਏ ਕੁਛ ਨਿਕਲੇ ਕੁਛ, ਉਹ ਸਵਾਦ ਨਹੀਂ ਆਉਂਦਾ ਬਾਈ।
ਤੇ ਮੁੱਲ ਦਾ ਸੱਤ ਨੰਬਰ ਬੱਚੇ ਦਾ ਆਪਣੇ।
ਮੁੱਲ ਦਾ ਕਿੰਨਾ ਕਰਾ ਲਈਏ ਬੱਚੀ ਦਾ?
ਹੂੰ,
ਇਹ ਆਪਾਂ ਨੌ ਹਜ਼ਾਰ ਦੀ ਬੱਚੀ ਦੇ ਦੇਣੀ ਬਾਈ।
ਨੌ ਦੀ ਚੱਕੋ ਬਾਈ, ਮੁੱਲ ਜਿੰਨਾ ਮਰਜ਼ੀ ਕਰੋ, ਆਫਰ ਹੀ ਆ ਕੇ ਸਮਝ ਕੇ ਆਓ।
ਹਾਂ ਬਾਈ, ਜਮਾਂ ਜਾਇਜ਼ ਦੀਵਾਲੀ ਵਾਲਾ ਆਫਰ ਹੀ ਸਮਝ ਲੈ ਬੰਦਾ ਯਾਰ, ਜਿਹਨੇ ਘਰੇ ਲਾਉਣੀਆਂ ਬੱਚੀਆਂ ਆਪਾਂ ਉਹ ਸਾਰਿਆਂ ਦਾ ਵੀ ਦੇ ਦਾ ਦੱਸ ਦਾਂਗੇ ਅੱਜ ਤਾਂ।
ਠੀਕ ਆ, ਆਉਣਾ ਕਹਿੰਦਾ ਸਾਰਿਆਂ ਦਾ ਵੀ ਦੱਸਾਂਗੇ ਮੁੱਲ ਵੀ ਕੀ ਰਹੂਗਾ।
ਹਾਂ, ਇਹ ਨਹੀਂ ਗੱਲ ਹੋਊ। ਹਾਂ ਹਾਂਜੀ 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 ਹਾਂਜੀ।
ਸਹੀ ਗੱਲ ਆ ਬਾਈ। ਤੇ ਆਪਣੇ ਅੱਠ ਨੰਬਰ ਬੱਚਾ ਇਹ ਕਿੰਨੀ ਉਮਰ ਦਾ ਆ ਗਿਆ ਬਾਈ?
ਇਹ ਹੋਊਗਾ ਵੀਰੇ ਤਿੰਨ ਕੁ ਮਹੀਨੇ ਦਾ ਬੱਚਾ।
ਹੂੰ, ਤਿੰਨ ਮਹੀਨਿਆਂ ਦਾ। ਲੈ ਝੋਲੀ ਦੇਖੋ ਪਹਿਲਾਂ ਤਾਂ ਬਾਈ, ਇੱਕ ਨੰਬਰ ਝੋਲੀ ਆ ਗਈ।
ਹਾਂ
ਬੱਚੇ ਬਾਈ ਆਪਾਂ ਤੋਰ ਕੇ ਵੀ ਇਸ ਕਰਕੇ ਦਿਖਾ ਦਿੰਨੇ ਆ ਯਾਰ, ਕਿਉਂਕਿ ਨਾ ਵੀ ਬੰਦੇ ਨੂੰ ਸੌਖਾ ਹੋ ਜਾਂਦਾ ਹਨਾ ਦੇਖਣਾ ਕਰਨਾ ਵੀ ਕਿੰਨੀ ਕੁ ਉਮਰ ਦਾ ਬੱਚਾ, ਕਿੰਨਾ ਗਾ ਅੰਦਾਜ਼ਾ ਆ ਜਾਂਦਾ ਗਾ।
ਹਾਂਜੀ ਹਾਂਜੀ। ਹਾਂ ਹਾਂ, ਇਹ ਤਾਂ ਹੈ। ਪਤਾ ਕੀ ਹੈ ਬਾਈ ਯਾਰ, ਅਗਲੇ ਨੂੰ ਜੱਜਮੈਂਟ ਹੋ ਜਾਂਦੀ ਹੈ ਬਾਈ, ਐਵੇਂ ਕੀ ਫਾਇਦਾ ਹਨਾ।
ਆਹ ਬੱਚਾ ਕੀ ਆ ਗਿਆ? ਜਰਸੀ ਦਾ ਆ ਗਿਆ ਕਿ ਐਚ ਐਫ ਦਾ?
ਹਾਂ, ਜਰਸੀ ਬਲੈਕ ਜੇ ਆ ਜਾਂਦਾ।
ਜਰਸੀ ਬਲੈਕ ਦੇ ਚ।
ਹਾਂਜੀ ਵੀਰੇ।
ਤੋਰਾ ਦੇਖੋ ਪਹਿਲਾਂ ਤਾਂ ਬੱਚੇ ਦਾ ਬਾਈ, ਇੱਕ ਨੰਬਰ।
ਲਓ
ਬਈ ਐ ਮੰਨ ਲਓ ਚੰਗੀ ਫੀਡ ਨਾਲ ਤਿਆਰ ਕਰੋਗੇ ਤਾਂ ਬਾਈ ਸੋਹਣੇ ਤਿਆਰ ਹੋਣਗੇ।
ਬੱਚਾ ਯਾਰ, ਮੈਂ ਕਹਿੰਦਾ ਯਾਰ ਸਮਾਈ ਭਾਲਦਾ ਹੁੰਦਾ ਯਾਰ, ਦੋ ਤਿੰਨ ਮਹੀਨੇ ਲੋਹੜੀ ਵੇਲੇ ਦੇ ਦੋ ਚੌਣ ਦਾ ਸੀਵਨ ਵੀ ਲੈ ਲੈਣਾ ਬਾਈ, ਸਿੱਧੀ ਜੀ ਗੱਲ ਆ।
ਹੂੰ, ਸਹੀ ਗੱਲ ਆ ਬਾਈ। ਲੈ ਬੋਦੀ ਦੇਖੋ।
ਦੋ ਦੋ ਬੱਚੀਆਂ ਵੀ ਰਹਿਣਗੀਆਂ ਯਾਰ, ਅੱਜ ਜਿੰਨਾ ਆਪਾਂ ਮੁੱਲ ਪਾਉਣਾ ਨਾ, ਦੋ ਬੱਚੀਆਂ ਹੀ ਰਹਿਣਗੀਆਂ, ਮੂਹਰੇ ਜਾਂਦਾ ਕੰਮ।
ਹੂੰ
ਆਪਾਂ ਅੱਗੇ ਗਿਆਰਾਂ ਗਿਆਰਾਂ ਬੱਚੀਆਂ, ਚੌਦਾਂ ਚੌਦਾਂ ਘਰੇ ਦਿੱਤੀਆਂ ਬੱਚੀਆਂ, ਅਗਲੇ ਯਾਦ ਕਰਦੇ ਆ ਹਾਂ ਵੀ ਚੀਜ਼ ਮਿਲੀ ਆ।
ਹੂੰ, ਸਹੀ ਗੱਲ ਆ ਬਾਈ। ਤੇ ਇਹਦਾ ਮੁੱਲ ਆਪਣੇ ਅੱਠ ਨੰਬਰ ਦਾ ਬਾਈ
ਮੁੱਲ ਦਾ ਕਿੰਨਾ ਕਰਾ ਲਈਏ? ਪੰਤਾਲੀ ਸੌ ਚ ਬੱਚੀ ਦੇ ਦੇਣੀ।
ਪੰਤਾਲੀ ਸੌ ਦੀ ਚੱਕੋ ਯਾਰ।
ਹਾਂ, ਇਹ ਨਹੀਂ ਹੈਗਾ
ਬਾਈ ਕਹਿੰਦਾ ਮੁੱਲ ਤਾਂ ਜਿੰਨਾ ਮਰਜ਼ੀ ਕਰਾਈ ਚੱਲੋ ਬਾਈ, ਜੇ ਲੈਣ ਦੇਣ ਕਰਨੇ ਆ ਨਾ ਅੱਜ ਬਸ ਜਾਇਜ਼ ਹੀ ਹੋਣਗੇ ਮੁੱਲ।
ਪੰਤਾਲੀ ਸੌ ਚ
ਤੇ ਆਉਣੇ ਨੌ ਨੰਬਰ ਤੇ ਸਾਹੀਵਾਲ ਆ ਕਿ ਜਰਸੀ?
ਜਾਇਜ਼ ਮੁੱਲ ਆਉਣਗੇ ਯਾਰ। ਇਹ ਜਰਸੀ ਹੋ ਜਾਂਦੀ ਹੈ, ਪੰਜਾਬ ਵਾਲੀ ਚ ਥੋੜੀ ਆ ਜਾਂਦੀ ਹੈ।
ਠੀਕ ਆ, ਥੋੜਾ ਜਿਹਾ ਸਾਹੀਵਾਲ ਚ ਵੀ ਆ ਜਾਂਦੀ।
ਹਾਂਜੀ ਦੇ ਲਓ ਬਾਈ, ਸਿੰਗ ਹੈਗੇ ਬੱਚੀ ਦੇ, ਠੀਕ ਆ, ਦਗਾ ਲਓ, ਦਗਾਈ ਹੋਵੇ ਬੱਚੀ ਕੁਝ ਹੋਰ ਦੀ ਹੋਰ ਬਈ ਬਣ ਜਾਣੀ ਹੈ ਨਾ।
ਹੂੰ ਹੂੰ, ਪੂਰਾ ਪਲਿਆ ਬੱਚਾ ਹਨਾ।
ਲਓ ਹਾਂਜੀ, ਪੂਰੀ ਬੱਚੀ ਪਲੀ ਵੀ ਇਹਦੇ ਲੈ, ਗੁਲਾਬੀ ਥਾਣਾ, ਕੱਚੀ ਖੀਰੀ ਬਾਈ।
ਤੇ ਅਮਨੇ ਦੰਦੋਂ ਖੀਰੀ ਆ ਗਈ।
ਲੈ ਉਹ ਗੱਲ ਇੱਕ ਤਾਂ ਕਹਿਣ ਵਾਲੀ ਹੁੰਦੀ ਗੱਲ ਕੋਈ।
ਹੂੰ, ਜਮਾ ਪਿਓਰ ਆ ਨਾ, ਰੀਜਨਲ ਜਮਾ ਬੱਚਾ।
ਹਾਂਜੀ, ਓਰੀਜਨਲ ਜਮਾ ਬਾਈ, ਓਰੀਜਨਲ ਜਮਾ ਬੱਚਾ।
ਤੇ ਮੁੱਲ ਦੱਸ ਫਿਰ ਇਹਦਾ
ਮੁੱਲ ਇਹਦਾ ਕਿੰਨਾ ਕੁ- ਕਿੰਨਾ ਕਰ ਦਈਏ ਬੱਚੀ ਦਾ? ਛੋਟਾ ਜਿਹਾ ਮੁੱਲ ਹੀ ਆਪਾਂ ਕਰ ਦਈਏ।
ਕਿੰਨਾ?
ਤੇ ਮੁੱਲ ਕਿੰਨਾ ਕਰਾ ਲਈਏ ਵੀਰੇ? ਪੈਂਹਠ ਸੌ ਦੀ ਬੱਚੀ ਦੇ ਦੇਣੀ।
ਛੋਟਾ ਹੀ ਕਰਨਾ ਸੀ, ਚੱਕੋ ਬਈ।
ਉਹ ਚੋਂ ਵੀ ਮਾਣ ਤਾਣ ਕਰੂ ਅਮਨ। ਆਪਣੇ ਕੋਲ ਜਿਹੜਾ ਗਾਹਕ ਆਉਂਦਾ ਖੁਸ਼ ਹੋ ਕੇ ਜਾਂਦਾ, ਇਹ ਨਹੀਂ ਹੈਗਾ ਵੀ ਅਮਨੇ ਨੇ ਪੈਂਹਠ ਸੌ ਮੰਗਿਆ ਤੇ ਚੌਂਹਠ ਸੌ ਦੀ ਦਿਓ।
ਠੀਕ ਆ। ਹੂੰ ਚੱਕੋ ਬਾਈ, ਆਪਣਾ ਕਹਿੰਦਾ ਖੁਸ਼ ਕਰਕੇ ਤੋਰਨਾ ਜਿਹੜਾ ਵੀਰ ਆਊਗਾ।
ਇਹ ਨਹੀਂ ਹੋਊਗਾ, ਘਰ ਆਏ ਤੇ ਆਪਾਂ ਮਾਣ ਕਰੀਦਾ।
ਥਣ ਵੀ ਆਪਾਂ ਇਹਦੇ ਚੈੱਕ ਕਰਵਾਉਣਾ ਤੁਹਾਨੂੰ, ਝੋਲੀ ਵੀ ਕਿਸ ਤਰ੍ਹਾਂ ਦੀ ਆ ਕਰਮ ਵਾਲੀ ਦੀ।
ਹਾਂਜੀ, ਇਧਰ ਤੇ।
ਲੈ ਬਈ, ਡਰਦੀ ਆ ਥੋੜਾ ਜਿਹਾ, ਹੋਰ ਕੋਈ ਦਿੱਕਤ ਨਹੀਂ।
ਹਾਂਜੀ
ਝੋਲੀ ਚੈੱਕ ਨਹੀਂ ਕਰਵਾਉਣੀ ਇਹਨੇ ਮੈਨੂੰ ਲੱਗਦਾ। ਤੇ ਨਹੀਂ ਬਾਈ, ਆਪਦਾ ਤੁਸੀਂ ਆਓਗੇ ਤਾਂ ਦੇਖ ਸਕਦੇ ਹੋ ਨੇੜੇ ਆ ਕੇ। ਲੈ ਬਾਹਲੀ ਚੰਗੀ ਝੋਲੀ ਆ ਨਾ।
ਹਾਂਜੀ ਹਾਂਜੀ।
ਤੇ ਅੱਗੇ ਆਪਣੇ ਦਸ ਨੰਬਰ ਤੇ ਬਾਈ ਕਿੰਨੀ ਕੁ?
ਦਸ ਨੰਬਰ ਵੀਰੇ, ਇਹਦੀ ਆਪਾਂ ਏ ਆਈ ਕਰਾਤੀ ਆ।
ਠੀਕ ਹੈ।
ਠੀਕ ਆ, ਹਾਂ ਸਿੱਧੀ ਜੀ ਗੱਲ ਆ।
ਹੂੰ ਝੋਲੀ ਚੈੱਕ ਕਰਵਾ ਦਈਏ ਫਿਰ।
ਝੋਲੀ ਦਿਖਾ ਦੇ ਜਮਾ।
ਲੈ ਬਾਈ ਚੈੱਕ ਕਰੋ।
ਝੋਲੀ ਦਾ ਚਾਰ ਥਾਂ ਦੀ ਗਰੰਟੀ ਆ ਬਾਈ, ਜਿਹੜੀ ਗੱਲ ਕਵਾਂਗੇ ਉਹੀ ਨਿਕਲੂ, ਉਹ ਗੱਲ ਨਹੀਂ।
ਹੂੰ ਏ ਆਈ ਬਾਈ ਕਹਿੰਦਾ ਕਰਵਾ ਚੁੱਕਿਆ, ਕਦੋਂ ਕਰਵਾਈ ਆਮਣੇ?
ਹਾਂ, ਅੱਜ ਸੱਤ ਦਿਨ ਹੋ ਗਏ ਪੂਰੇ ਵੀਰੇ।
ਠੀਕ ਆ।
ਹਾਂਜੀ
ਤੇ ਬੱਚਾ ਐਰ ਸ਼ਹਿਰ ਚ ਅਟੈਚ ਆ ਨਾ?
ਹਾਂਜੀ ਹਾਂਜੀ। ਕੱਲੀ ਬੱਚੀ ਰਹਿ ਗਈ ਯਾਰ, ਸਾਰੀਆਂ ਬੱਚਿਆਂ ਦਾ ਖਰਚਾ ਚੱਕਦੀ ਆ, ਇਹ ਨਹੀਂ ਹੋਊਗਾ।
ਸਹੀ ਗੱਲ ਆ। ਹੂੰ ਸਹੀ ਗੱਲ ਆ ਬਾਈ।
ਹੋਰ ਦੱਸ, ਕੱਲੀ ਬੱਚੀ ਰਹਿ ਗਈ ਲੈ।
ਹੂੰ ਕਿਆ ਬਾਤ ਆ, ਕਿਉਂਕਿ ਪਲੀ ਵੀ ਵੱਛੀ ਆ ਪੂਰੀ ਹਨਾ।
ਹਾਂ, ਦੋਂਦੀ ਹੋ ਗਈ, ਆਪਾਂ ਗਲਤ ਕੰਮ ਨਹੀਂ ਕਰਨਾ ਯਾਰ। ਅਗਲਾ ਕਹਿੰਦਾ ਵੇਚਣ ਦੇ ਮਾਰੇ ਲਾਲਚ ਕਰੀ ਜਾਂਦੇ, ਕੋਈ ਫਾਇਦਾ ਨੀ।
ਹੂੰ ਸਹੀ ਗੱਲ ਆ। ਤੇ ਮੁੱਲ ਇਹਦਾ ਫਿਰ ਲਾਸਟ ਵਾਲੀ ਦਾ ਬਸ
ਸਿੱਧੀ ਗੱਲ ਹੈ ਹਨਾ। ਮੁੱਲ ਦਾ ਕਿੰਨਾ ਕਰਾ ਲਈਏ ਵੀਰੇ ਆਪਾਂ ਅੱਜ ਨਾ ਜਮਾ ਹੀ ਰੇਟ ਜਾਇਜ਼ ਕਰਨਾ, ਸਾਢੇ ਗਿਆਰਾਂ ਹਜ਼ਾਰ ਦੀ ਬੱਚੀ ਦੇਣੀ ਹੈ।
ਟੋਟਲੀ।
ਹਾਂ ਹਾਂ,
ਚੱਕੋ ਬਾਈ, ਏ ਆਈ ਹੋ ਚੁੱਕੀ ਆ, ਸਾਢੇ ਗਿਆਰਾਂ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਅੱਜ ਆਪਾਂ ਬੱਸੀ ਦੇ ਦੇਣੀ।
ਦੇ ਦੇਣੀ ਹੈ। ਹਾਂਜੀ,
ਤੇ ਅਮਣਿਆ ਹੁਣ ਗੱਲ ਕਰੀਏ ਸਾਰੀਆਂ ਦੀ, ਸਾਰੀਆਂ ਦਾ ਮੁੱਲ ਕੀ ਰਹੂਗਾ ਬਾਈ,
ਸਾਰੀਆਂ ਬੱਚਿਆਂ ਦਾ ਮੁੱਲ ਆਪਾਂ ਇੱਕੋ ਹੀ ਕਰ ਦੇਣਾ ਹੁਣ।
ਕਿੰਨਾ ਰਹੂਗਾ?
ਸਾਰੀਆਂ ਬੱਚੀਆਂ ਕੋਈ ਲੈਂਦਾ,
ਹਾਂ,
ਆਪਾਂ ਬਾਹਠ ਹਜ਼ਾਰ ਚ ਮਾਨਤਾਨ ਕਰਨਾ।
ਬਾਹਠ ਚੋਂ
ਬਾਹਠ ਹਜ਼ਾਰ ਦੀਆਂ ਬੱਚੀਆਂ ਲਾ ਲੇ ਬੰਦਾ, ਅੱਜ ਤੱਕ ਕਿਸੇ ਨੇ ਬੱਚੀ ਨਹੀਂ ਦਿੱਤੀ ਨਹੀਂ ਬਾਹਠ ਹਜ਼ਾਰ ਚ।
ਦਸੇ ਬੱਸੀਆਂ ਦਾ ਤੁਸੀਂ
ਦਸ ਨਾਗ
ਚੱਕੋ ਬਾਈ, ਸਾਰਾ ਬੱਸੀਆਂ ਦਾ ਲੋਟ ਹੀ ਬਾਈ ਕਹਿੰਦਾ ਟੋਟਲੀ ਬਾਹਠ ਹਜ਼ਾਰ ਰੁਪਏ ਚੋਂ ਦੇ ਦੇਣਾ, ਉਹ ਵੀ ਆਏ ਗਏ ਨੂੰ ਸੋਲ ਸਪਾ ਵਧੀਆ ਕਰ ਦਿਆਂਗੇ।
ਕਰਾਂਗੇ, ਬਸ ਦੀਵਾਲੀ ਆਫਰ ਹੀ ਆ ਬਾਈ।
ਜੇ
ਹੋਰ ਦੱਸ
ਜੇ ਕਿਸੇ ਵੀ ਵੀਰ ਨੂੰ ਨਾ ਬਾਈ ਮੰਨ ਕੇ ਚੱਲੋ ਕੋਈ ਵੀ ਨਗ ਪਸੰਦ ਆਵੇ ਤਾਂ ਬਾਈ ਨਾਲ ਕਰਿਓ ਕੰਟੈਕਟ।
ਕੋਈ। ਹਾਂਜੀ।
ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।